ਅੱਜ ਆਪਾਂ ਗੁਰੂ ਗ੍ਰੰਥ, ਗੁਰੂ ਪੰਥ ਦੇ ਸਿਧਾਂਤ ਬਾਰੇ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਸੰਸਾਰ ਤੇ ਆਏ, ਉਹਨਾਂ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਿੱਧਾਂ ਨੇ ਸਵਾਲ ਕਰਕੇ ਪੁੱਛਿਆ ਵੀ ਇਹ ਸਿੱਖੀ ਦਾ ਮਹੱਲ ਤੁਸੀਂ ਕਿਸ ਬੁਨਿਆਦ ਦੇ ਉੱਪਰ ਖੜਾ ਕਰਨਾ ਚਾਹੁੰਦੇ ਹੋ? ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਵਾਬ ਦਿੱਤਾ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਇੱਕ ਸੰਗਤ ਹੈ, ਇੱਕ ਬਾਣੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੰਸਾਰ ਦੇ ਲੋਕਾਂ ਨੂੰ ਸ਼ਬਦ ਨਾਲ ਜੋੜਿਆ। ਮਹਾਰਾਜ ਨੇ ਇਹ ਵੀ ਕਿਹਾ ਵੀ ਇਹ ਸਾਰੀ ਸ੍ਰਿਸ਼ਟੀ ਜਿਹੜੀ ਹੈ, ਇਹ ਸ਼ਬਦ ਤੋਂ ਹੀ ਪੈਦਾ ਹੋਈ ਹੈ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੁਨੀਆ ਦੇ ਲੋਕਾਂ ਨੂੰ ਸਮਝਾਇਆ ਵੀ ਸਰੀਰ ਨਾਸ਼ਵੰਤ ਹੈ, ਸਰੀਰ ਅੱਜ ਹੈ ਕੱਲ੍ਹ ਨਹੀਂ ਹੋਏਗਾ, ਲੇਕਿਨ ਸ਼ਬਦ ਜਿਹੜਾ ਵਾ ਉਹ ਸਦੀਵੀ ਰਹਿਣ ਵਾਲਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਬਾਣੀ ਉਚਾਰਨ ਕੀਤੀ, ਨਾਲੇ ਇਹ ਵੀ ਗੱਲ ਕਹੀ, ਇਹ ਬਾਣੀ ਮੇਰੀ ਨਹੀਂ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਬਾਣੀ ਰੱਬ ਦੇ ਘਰ ਵਿੱਚੋਂ ਆਈ ਹੋਈ ਇਲਾਹੀ ਬਾਣੀ ਹੈ, ਅਕਾਲੀ ਬਾਣੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪ ਉੱਨੀ ਰਾਗਾਂ ਦੇ ਵਿੱਚ ਪਾਵਨ ਪਵਿੱਤਰ ਗੁਰਬਾਣੀ ਨੂੰ ਉਚਾਰਨ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਲਮੇਰੀਆਂ ਬਾਣੀਆਂ, ਜਪਜੀ ਸਾਹਿਬ ਦੀ ਪਾਵਨ ਬਾਣੀ ਹੋਵੇ, ਆਸਾ ਜੀ ਕੀ ਵਾਰ ਦੀ ਹੋਵੇ, ਸਿੱਧ ਗੋਸ਼ਟ ਹੋਵੇ, ਓੰਕਾਰ ਬਾਣੀ ਹੋਵੇ, ਲਮੇਰੀਆਂ ਬਾਣੀਆਂ ਵੀ ਉਚਾਰਨ ਕੀਤੀਆਂ। ਇਹਦੇ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਸਿੱਖੀ ਪ੍ਰਚਾਰ ਕੀਤਾ ਤਾਂ ਫਿਰ ਭਾਰਤ ਦੇ ਕੋਨੇ-ਕੋਨੇ ਵਿੱਚ ਜਾ ਕੇ ਵੱਖ-ਵੱਖ ਭਗਤ ਸਾਹਿਬਾਨ ਦੀ ਬਾਣੀ ਨੂੰ ਵੀ ਇਕੱਤਰ ਕੀਤਾ ਸੀ। ਪੰਦਰਾਂ ਭਗਤਾਂ ਦੀ ਬਾਣੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਕੱਠੀ ਕੀਤੀ। ਆਪਣੇ ਤੋਂ ਬਾਅਦ ਇਹ ਸਾਰਾ ਬਾਣੀ ਦਾ ਖਜ਼ਾਨਾ ਜਿਹੜਾ ਸੀ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਸੌਂਪ ਦਿੱਤਾ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਇਹਦੇ ਵਿੱਚ ਵਾਧਾ ਕਰਦਿਆਂ ਤਰੇਹਠ ਸ਼ਲੋਕ ਉਚਾਰਨ ਕੀਤੇ। ਬਾਣੀ ਦਾ ਖਜ਼ਾਨਾ ਗੁਰੂ ਅਮਰਦਾਸ ਮਹਾਰਾਜ ਕੋਲ ਆਇਆ। ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਤੇ ਸਮੁੱਚੀ ਮਾਨਵਤਾ ਨੂੰ ਆਵਾਜ਼ ਦਿੰਦਿਆਂ ਕਿਹਾ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਫਿਰ ਉਹਨਾਂ ਨੇ ਵੀ ਸਤਾਰਾਂ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਨੂੰ ਉਚਾਰਨ ਕੀਤਾ। ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਤੀਹ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਦਾ ਖਜ਼ਾਨਾ ਖਜ਼ਾਨਾ ਉਚਾਰਨ ਕੀਤਾ ਔਰ ਇਸ ਦੇ ਵਿੱਚ ਵੱਡਾ ਯੋਗਦਾਨ ਪਾਇਆ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵੀ ਤੀਹ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਨੂੰ ਉਚਾਰਨ ਕੀਤਾ। ਉਹਨਾਂ ਦੀਆਂ ਲਮੇਰੀਆਂ ਬਾਣੀਆਂ ਵੀ ਆਪਾਂ ਪੜ੍ਹਦੇ ਹਾਂ, ਜਿਵੇਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਹੋਵੇ। ਫਿਰ ਇਸ ਤੋਂ ਇਲਾਵਾ ਗਿਆਰਾਂ ਭੱਟ ਸਾਹਿਬਾਨ ਦੇ ਉਚਾਰਨ ਕੀਤੇ ਹੋਏ ਇੱਕ ਸੌ ਤੇਈ ਸਵਈਏ, ਉਹ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲ ਆਏ। ਫਿਰ ਇਸੇ ਤਰ੍ਹਾਂ ਦੇ ਨਾਲ ਗੁਰੂ ਘਰ ਦੇ ਕੀਰਤਨੀਏ ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ, ਉਹਨਾਂ ਦੀਆਂ ਉਚਾਰਨ ਕੀਤੀਆਂ ਅੱਠ ਪੌੜੀਆਂ ਜੋ ਰਾਮਕਲੀ ਰਾਗ ਦੇ ਵਿੱਚ ਹੈ, ਰਾਮਕਲੀ ਵਾਰ ਦੇ ਨਾਮ ਨਾਲ ਆਪਾਂ ਯਾਦ ਕਰਦੇ ਹਾਂ। ਇਸੇ ਤਰ੍ਹਾਂ ਦੇ ਨਾਲ ਬਾਬਾ ਸੁੰਦਰ ਜੀ ਦੇ ਉਚਾਰਨ ਕੀਤੇ ਹੋਏ ਛੇ ਬੰਦ, ਉਹਨੂੰ ਆਪਾਂ ਸੱਦ ਬਾਣੀ ਕਹਿੰਦੇ ਹਾਂ। ਇਹ ਸਾਰੀ ਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲ ਇਕੱਤਰ ਹੋਈ।
ਪੰਜ ਗੁਰੂ ਸਾਹਿਬਾਨ ਦੀ ਬਾਣੀ, ਪੰਦਰਾਂ ਭਗਤਾਂ ਦੀ ਬਾਣੀ, ਗਿਆਰਾਂ ਭੱਟਾਂ ਦੀ ਬਾਣੀ ਔਰ ਤਿੰਨ ਸਿੱਖਾਂ ਦੀ ਬਾਣੀ। ਇਹ ਸਾਰੀ ਬਾਣੀ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਰਾਮਸਰ ਸਰੋਵਰ ਦੇ ਕੰਢੇ ਦੇ ਉੱਪਰ ਬੈਠ ਕੇ ਸੰਪਾਦਿਤ ਕੀਤਾ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਉਹ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਵਾਇਆ ਗਿਆ। ਸਭ ਤੋਂ ਪਹਿਲਾਂ ਜਪਜੀ ਸਾਹਿਬ, ਜਪਜੀ ਸਾਹਿਬ ਤੋਂ ਬਾਅਦ ਸੌ ਦਰ ਦੇ ਸਿਰਲੇਖ ਹੇਠ ਨੌ ਸ਼ਬਦ, ਸੋਹਲੇ ਦੇ ਸਿਰਲੇਖ ਹੇਠ ਪੰਜ ਸ਼ਬਦ ਜਿਹੜੇ ਉਹ ਦਰਜ ਕੀਤੇ ਗਏ। ਫਿਰ ਸ਼੍ਰੀ ਰਾਗ ਤੋਂ ਆਰੰਭ ਕਰਕੇ ਤੀਹ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਜਿਹੜੀ ਉਹ ਦਰਜ ਕੀਤੀ ਗਈ। ਇਹਦੇ ਤੋਂ ਇਲਾਵਾ ਬਾਈ ਵਾਰਾਂ ਜਿਹੜੀਆਂ ਸੀ ਉਹ ਦਰਜ ਕੀਤੀਆਂ ਗਈਆਂ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਹਨਾਂ ਵਾਰਾਂ ਦੇ ਨਾਲ ਸ਼ਲੋਕ ਜਿਹੜੇ ਸੀ ਉਹ ਦਰਜ ਕੀਤੇ। ਜਿਹੜੇ ਸ਼ਲੋਕ ਵਾਰਾਂ ਦੇ ਵਿੱਚ ਦਰਜ ਹੋਣ ਤੋਂ ਵੱਧ ਗਏ ਉਹਨਾਂ ਨੂੰ ਸਿਰਲੇਖ ਦਿੱਤਾ, ਸ਼ਲੋਕ ਵਾਰਾਂ ਤੇ ਵਧੀਕ, ਉਹਨਾਂ ਨੂੰ ਵੀ ਸਤਿਗੁਰਾਂ ਨੇ ਦਰਜ ਕੀਤਾ। ਮੁੰਦਾਵਣੀ ਦੀ ਮੋਹਰ ਲਾ ਕੇ ਤੇ ਸ਼ੁਕਰਾਨੇ ਦਾ ਸ਼ਲੋਕ ਜਿਹੜਾ ਸੀ ਉਹ ਉਚਾਰਨ ਕੀਤਾ। ਦੋ ਤਰ੍ਹਾਂ ਦਾ ਫਿਰ ਤਤਕਰਾ ਲਿਖਿਆ ਗਿਆ ਬਾਣੀ ਦਾ, ਰਾਗਾਂ ਦਾ ਤਤਕਰਾ ਤੇ ਸ਼ਬਦਾਂ ਦਾ ਤਤਕਰਾ। ਜਿਲਦਬੰਦੀ ਕਰਵਾਈ ਗਈ। ਕਰਵਾਉਣ ਤੋਂ ਬਾਅਦ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ sri darbar sahib ਦੇ ਵਿੱਚ ਕਰਵਾਇਆ ਗਿਆ ਔਰ ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਨੂੰ ਲਾਇਆ ਗਿਆ। ਉਸ ਤੋਂ ਬਾਅਦ ਛੇਵੇਂ ਸਰੂਪ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਣੀ ਨਹੀਂ ਉਚਾਰਨ ਕੀਤੀ, ਪਰ ਇੱਕ ਗੱਲ ਦਰਸਾਈ ਉਹਨਾਂ ਦੇ ਜੀਵਨ ਦੀ, ਉਹ ਸਾਖੀ ਆਪਾਂ ਸੁਣੀ ਹੈ। ਭਾਈ ਗੋਪਾਲੇ ਨੇ ਜਦੋਂ ਜਪਜੀ ਸਾਹਿਬ ਦਾ ਪਾਠ ਸੁਣਾਇਆ, ਉਹਨੇ ਦੋ ਘੋੜਿਆਂ ਦੀ ਮੰਗ ਕੀਤੀ ਤੇ ਸਤਿਗੁਰਾਂ ਨੇ ਉਹਨੂੰ ਘੋੜਿਆਂ ਦੀ ਬਖਸ਼ਿਸ਼ ਕੀਤੀ। ਇਹ ਸਾਖੀ ਸਾਨੂੰ ਦਰਸਾਉਂਦੀ ਹੈ ਕਿ ਬਾਣੀ ਨੂੰ ਪੜ੍ਹਦਿਆਂ ਜੋ ਵੀ ਸਿੱਖ ਮੰਗਦਾ ਹੈ, ਗੁਰੂ ਉਹਦੇ ਮਨ ਦੀ ਇੱਛਾ ਪੂਰੀਆਂ ਕਰਦੇ ਹੈ। ਇਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਜਿਹੜਾ ਸੀ ਸਿੱਖਾਂ ਨੂੰ ਕਿਹਾ ਵੀ ਬਾਣੀ ਪੜ੍ਹਨ ਦੇ ਨਾਲ ਜਿਹੜਾ ਵਾ ਇੱਦਾਂ ਥੰਧਿਆਈ ਅੰਦਰ ਜੰਮ ਜਾਂਦੀ ਹੈ, ਜਿਵੇਂ ਕੁੱਜੇ ਦੇ ਵਿੱਚ ਰੋਜ਼-ਰੋਜ਼ ਦੁੱਧ ਰਿੜਕਿਆ ਜਾਂਦਾ ਹੈ ਤੇ ਉਹਦੀ ਥੰਧਿਆਈ ਉਹਦਾ ਕੁੱਜੇ ਦੇ ਵਿੱਚ ਜੰਮਦੀ ਹੈ, ਚਾਟੀ ਦੇ ਉੱਪਰ ਜੰਮ ਜਾਂਦੀ, ਇੱਦਾਂ ਬਾਣੀ ਦਾ ਅਸਰ ਮਨ ਦੇ ਉੱਪਰ ਹੁੰਦਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਉੱਠਣ ਲੱਗੇ ਤਾਂ ਉਹਨਾਂ ਦਾ ਗੋਡਾ ਜਿਹੜਾ ਸੀ ਉਹ ਬੈੱਡ ਦੇ ਨਾਲ ਵੱਜ ਗਿਆ, ਸੱਟ ਲੱਗ ਗਈ। ਸਿੱਖਾਂ ਕਿਹਾ, ਮਹਾਰਾਜ ਇੰਨੀ ਕਾਹਦੀ ਕਾਹਲੀ ਸੀ? ਸਤਿਗੁਰੂ ਕਹਿੰਦੇ ਸੰਗਤ ਸ਼ਬਦ ਕੀਰਤਨ ਕਰਦੀ ਆ ਰਹੀ ਹੋਵੇ, ਉਹਦਾ ਸਤਿਕਾਰ ਕਰਨਾ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਅੱਠਵੇਂ ਸਰੂਪ ਦੇ ਵਿੱਚ ਵੀ ਬਾਣੀ ਨਹੀਂ ਉਚਾਰਨ ਕੀਤੀ। ਨੌਵੇਂ ਸਰੂਪ ਦੇ ਵਿੱਚ ਜਾ ਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਪੰਦਰਾਂ ਰਾਗਾਂ ਦੇ ਵਿੱਚ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਜਿਹੜੇ ਉਹ ਉਚਾਰਨ ਕੀਤੇ। ਜਿੱਥੇ ਪਹਿਲਾਂ ਤੀਹ ਰਾਗਾਂ ਦੇ ਵਿੱਚ ਬਾਣੀ ਸੀ, ਇਕੱਤੀਵਾਂ ਰਾਗ ਜੈ ਜੈਵੰਤੀ ਰਾਗ ਜਿਹੜਾ ਸੀ ਉਹਦੇ ਵਿੱਚ ਬਾਣੀ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਚਾਰਨ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸਾਰੀ ਬਾਣੀ ਦੁਬਾਰਾ ਤੋਂ ਇਕੱਤਰ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜਿਹੜੀ ਉਹ ਸ਼ਾਮਲ ਕੀਤੀ। ਇਹਨੂੰ ਆਪਾਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਹੈ। ਔਰ ਇੱਦਾਂ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਆ ਪਹਿਲੇ ਜਾਮੇ ਤੋਂ ਲੈ ਕੇ ਔਰ ਦਸਵੇਂ ਜਾਮੇ ਦੇ ਵਿੱਚ ਜਾ ਕੇ ਇਹਦੇ ਸੰਪੂਰਨ ਹੁੰਦੇ ਆ। ਦੂਜੇ ਪਾਸੇ ਸੰਗਤ ਦੀ ਗੱਲ ਕਰੀਏ, ਕਿਉਂਕਿ ਭਾਈ ਗੁਰਦਾਸ ਕਹਿੰਦੇ ਗੁਰ ਸੰਗਤ ਬਾਣੀ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਇੱਕ ਪਾਸੇ ਬਾਣੀ ਸੀ, ਇੱਕ ਪਾਸੇ ਸੰਗਤ ਸੀ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿੱਥੇ ਗਏ, ਉਹਨਾਂ ਨੇ ਧਰਮਸ਼ਾਲ ਦੀ ਸਥਾਪਨਾ ਕੀਤੀ ਔਰ ਧਰਮਸ਼ਾਲ ਦੇ ਵਿੱਚ ਸੰਗਤ ਆਣ ਕੇ ਬੈਠਦੀ ਹੈ ਔਰ ਸੰਗਤ ਜਿਹੜੀ ਹੈ ਬਾਣੀ ਦੇ ਨਾਲ ਜੁੜਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਦਾਂ ਕਰਕੇ ਸੰਗਤ ਦੀ ਆਰੰਭਤਾ ਕੀਤੀ ਸੀ। ਫਿਰ ਆਪ ਹੀ ਸੰਗਤ ਨੂੰ ਇੰਨਾ ਮਾਣ ਦਿੱਤਾ ਤੇ ਕਿਹਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਨੌ ਜਾਮਿਆਂ ਤੱਕ ਜਿਹੜਾ ਸੀ ਉਹ ਸੰਗਤ ਨੂੰ ਸਥਾਪਿਤ ਕੀਤਾ ਜਾਂਦਾ ਰਿਹਾ ਔਰ ਸੰਗਤ ਦਾ ਮਾਣ ਸਤਿਕਾਰ ਜਿਹੜਾ ਉਹ ਕੀਤਾ ਜਾਂਦਾ ਰਿਹਾ। ਦਸਵੇਂ ਜਾਮੇ ਦੇ ਵਿੱਚ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਰੇ ਇਕੱਠ ਦੇ ਵਿੱਚੋਂ ਪੰਜ ਸਿਰਾਂ ਦੀ ਮੰਗ ਕੀਤੀ ਔਰ ਪੰਜ ਸਿਰ ਲੈ ਕੇ ਫਿਰ ਉਹ ਸੰਗਤ ਤੋਂ ਪੰਥ ਬਣਾ ਦਿੱਤਾ। ਭਾਈ ਗੁਰਦਾਸ ਸਿੰਘ ਜੀ ਲਿਖਦੇ ਹੈ ਕਿ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਸੰਗਤ ਨੂੰ ਖਾਲਸਾ ਜਿਹੜਾ ਉਹ ਸਜਾ ਦਿੱਤਾ। ਔਰ ਫਿਰ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਖਾਲਸੇ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਇਉਂ ਕਿਹਾ ਜਾ ਸਕਦਾ ਕਿ ਉਸੇ ਦਿਨ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਸੀ ਉਹ ਬਾਟਾ ਪੰਜਾਂ ਦੇ ਹੱਥ ਵਿੱਚ ਪਕੜਾ ਦਿੱਤਾ ਵੀ ਹੁਣ ਇਸ ਬਾਟੇ ਦੇ ਵਿੱਚੋਂ ਜਿਹੜੀ ਉਹ ਸਿੱਖੀ ਪੈਦਾ ਹੋਇਆ ਕਰੇਗੀ, ਔਰ ਉਹਦੀ ਪ੍ਰਧਾਨਤਾ ਪੰਜਾਂ ਨੂੰ ਦਿੱਤੀ, ਭਾਵ ਖਾਲਸੇ ਨੂੰ ਦਿੱਤੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨਾ ਸਤਿਕਾਰ ਕੀਤਾ ਖਾਲਸੇ ਦਾ, ਇਹ ਗੱਲ ਕਹੀ ਵੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਵੀ ਖਾਲਸਾ ਜਿਹੜਾ ਇਹ ਮੇਰਾ ਹੀ ਰੂਪ ਹੈ। ਇੱਥੋਂ ਤੱਕ ਵੀ ਕਹਿ ਦਿੱਤਾ ਮਹਾਰਾਜ ਨੇ, ਖਾਲਸਾ ਮੇਰੋ ਸਤਿਗੁਰ ਪੂਰਾ, ਇਹ ਮੇਰਾ ਵੀ ਗੁਰੂ ਹੈ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਜਿਹੜਾ ਸੀ ਉਹ ਖਾਲਸੇ ਦੇ ਜਿਹੜਾ ਸੀ ਬਾਟਾ ਦੇ ਦਿੱਤਾ। ਇਹਦੇ ਵਿੱਚੋਂ ਹੁਣ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਸਿੱਖ ਸੰਗਤਾਂ ਨੂੰ ਦਿੱਤੀ ਜਾਂਦੀ ਰਿਹਾ ਕਰੇਗੀ, ਭਾਵ ਇਹਦੇ ਵਿੱਚੋਂ ਸਿੱਖੀ ਪੈਦਾ ਹੋਇਆ ਕਰੇਗੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਤੁਰਨ ਲੱਗੇ ਤਾਂ ਉਸ ਵੇਲੇ ਦੇ ਨਾਲ ਵੀ ਪੰਜ ਸਿੱਖਾਂ ਨੂੰ ਖਿਲਾਰਿਆ ਗਿਆ। ਕਵੀ ਸੰਤੋਖ ਸਿੰਘ ਜੀ ਲਿਖਦੇ ਹੈ ਕਿ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਸੰਗਤ ਸਿੰਘ ਤੇ ਸੰਤ ਸਿੰਘ। ਪੰਜ ਸਿੱਖਾਂ ਨੂੰ ਖਿਲਾਰ ਕੇ ਸੰਗਤ ਸਿੰਘ ਦੇ ਸੀਸ ਦੇ ਉੱਪਰ ਕਲਗੀ ਤੋੜਾ ਜਿਹੜਾ ਉਹ ਸਜਾ ਦਿੱਤਾ। ਇਦਾਂ ਕਿਹਾ ਜਾ ਸਕਦਾ ਹੈ ਵੀ ਬਖਸ਼ ਦਿਓ ਖਾਲਸੇ ਕੋ ਜਾਮਾ, ਆਪਣਾ ਸਰੀਰਕ ਜਾਮਾ ਖਾਲਸੇ ਨੂੰ ਜਿਹੜਾ ਉਹ ਬਖਸ਼ਿਸ਼ ਕਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਦਿਨ ਖਾਲਸੇ ਦੀ ਪ੍ਰੀਖਿਆ ਵੀ ਲਈ। ਜਦੋਂ ਦੱਖਣ ਨੂੰ ਜਾ ਰਹੇ ਸੀ ਤਾਂ ਦਾਦੂ ਦੀ ਸਮਾਧ ਦੇ ਸਾਹਮਣੇ ਜਿਹੜਾ ਸੀ ਉਹ ਸਤਿਗੁਰਾਂ ਨੇ ਤੀਰ ਝੁਕਾ ਦਿੱਤਾ ਔਰ ਖਾਲਸੇ ਨੇ ਕਿਹਾ ਵੀ ਇਹ ਜਿਹੜਾ ਤੁਸੀਂ ਤੀਰ ਹੈ ਕਿਉਂ ਝੁਕਾਇਆ? ਆਪ ਹੀ ਤੇ ਤੁਸੀਂ ਕਹਿੰਦੇ ਹੋ ਗੋਰ ਮੜੀ ਮੱਠ ਭੂਲ ਨਾ ਮਾਨੇ, ਤੇ ਫਿਰ ਇੱਕ ਮੜੀ ਦੇ ਸਾਹਮਣੇ ਤੁਸੀਂ ਤੀਰ ਕਿਉਂ ਝੁਕਾਇਆ? ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਇਹ ਖਾਲਸਾ ਮੇਰਾ ਜਿਹੜਾ ਹੁਣ ਸੰਪੂਰਨ ਹੋ ਗਿਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਖਣ ਦੀ ਧਰਤੀ ਦੇ ਉੱਪਰ ਜਾ ਕੇ ਜਿਸ ਵੇਲੇ ਦੇ ਨਾਲ ਬੰਦਾ ਸਿੰਘ ਨੂੰ ਸਿੰਘ ਸਜਾਇਆ ਤੇ ਸਜਾਉਣ ਤੋਂ ਬਾਅਦ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸੋਦਰ ਦੇ ਪਾਠ ਤੋਂ ਬਾਅਦ ਵਿਸ਼ਰਾਮ ਕਰ ਰਹੇ ਸੀ ਤਾਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜੇ ਹੋਏ ਦੋ ਪਠਾਣ ਜਮਸ਼ੈਦ ਖਾਂ ਤੇ ਗੁੱਲ ਖਾਂ, ਜਮਸ਼ੈਦ ਖਾਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਜਿਹੜਾ ਸੀ ਇੱਕ ਖੰਜਰ ਦੇ ਨਾਲ ਹਮਲਾ ਕਰ ਦਿੱਤਾ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੇਟ ਦੇ ਵਿੱਚ ਜ਼ੋਰ ਦੀ ਖੰਜਰ ਮਾਰਿਆ ਤਾਂ ਸਤਿਗੁਰਾਂ ਨੇ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕੀਤਾ। ਬੇਮਿਆਨ ਕਰਕੇ ਇੱਕ ਹੱਥ ਦੇ ਨਾਲ ਉਹਦੇ ਕੱਪੜਿਆਂ ਤੋਂ ਫੜਿਆ ਔਰ ਦੂਜੇ ਹੱਥ ਦੇ ਨਾਲ ਸ਼ਮਸ਼ੀਰ ਦੇ ਵਾਰ ਨਾਲ ਜਮਸ਼ੈਦ ਖਾਨ ਨੂੰ ਮੌਕੇ ਦੇ ਉੱਪਰ ਮੌਤ ਦੇ ਘਾਟ ਉਤਾਰ ਦਿੱਤਾ। ਗੁੱਲ ਖਾਂ ਜਿਹੜਾ ਸੀ ਉਹ ਭੱਜਿਆ ਜਾ ਰਿਹਾ ਸੀ ਬਾਹਰ, ਸਿੱਖਾਂ ਨੇ ਵੇਖ ਲਿਆ, ਸਿੱਖਾਂ ਨੇ ਉਹਨੂੰ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਸਿੱਖਾਂ ਨੇ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੱਕਿਆ, ਉਹਨਾਂ ਦਾ ਸਰੀਰ ਲਹੂ ਲੁਹਾਨ ਹੋਇਆ ਪਿਆ ਸੀ। ਇਹ ਵੇਖ ਕੇ ਸਿੱਖ ਜਿਹੜੇ ਉਹ ਬਹੁਤ ਜ਼ਿਆਦਾ ਘਬਰਾ ਜਾਂਦੇ। ਉਸੇ ਰਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਲਮ ਪੱਟੀ ਕੀਤੀ ਜਾਂਦੀ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਹੁਣ ਜੋਤੀ ਜੋਤ ਸਮਾਉਣ ਦਾ ਵਕਤ ਆ ਗਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ ਵੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆਂਦਾ ਜਾਏ। ਸਿੱਖਾਂ ਨੇ ਸੋਹਣਾ ਦਰਬਾਰ ਸਜਾਇਆ। ਸਜੇ ਹੋਏ ਦਰਬਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਲਿਆਂਦਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੀਰ ਦੇ ਵਿੱਚੋਂ ਬਹੁਤ ਜ਼ਿਆਦਾ ਲਹੂ ਵਗਣ ਕਰਕੇ ਸਰੀਰ ਜਿਹੜਾ ਬਹੁਤ ਕਮਜ਼ੋਰ ਹੋ ਗਿਆ ਸੀ। ਮਹਾਰਾਜ ਨੇ ਸਿੱਖਾਂ ਦਾ ਸਹਾਰਾ ਲਿਆ, ਆਪ ਦਰਬਾਰ ਦੇ ਵਿੱਚ ਆਉਂਦੇ ਹੈ। ਆਣ ਕੇ ਪੰਜ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਬਿਠਾਇਆ ਜਾਂਦਾ ਹੈ। ਬਿਠਾਉਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤੀ ਜਾਂਦੀ ਹੈ, ਪਰਿਕਰਮਾ ਕੀਤੀਆਂ ਜਾਂਦੀਆਂ ਤੇ ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ ਹੋਵੇਗਾ। ਉਸ ਵੇਲੇ ਦਾ ਜ਼ਿਕਰ ਵੀ ਕਰਦਿਆਂ ਬੰਸਾਵਲੀ ਨਾਮੇ ਦਾ ਕਰਤਾ ਲਿਖਦਾ ਹੈ, ਸਿੱਖਾਂ ਨੇ ਸਵਾਲ ਕਰਕੇ ਪੁੱਛਿਆ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਿੱਖ ਸੰਗਤ ਤੇਰੀ, ਇਸ ਦਾ ਕਿਆ ਹਵਾਲ? ਆ ਸੰਗਤ ਨੂੰ ਕਿਹਦੇ ਹਵਾਲੇ ਕਰਕੇ ਚੱਲੇ ਹੋ? ਬਚਨ ਕੀਤਾ, ਗ੍ਰੰਥ ਗੁਰੂ ਹੈ, ਲੜ ਪਕੜੋ ਅਕਾਲ। ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਹੋਣਗੇ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਹੈ। ਨਾਲੇ ਬੜਾ ਪਿਆਰਾ ਬਚਨ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਆਪਸ ਵਿੱਚ ਪਿਆਰ ਕਰਨਾ, ਪੰਥ ਦੇ ਵਾਧੇ ਨੂੰ ਲੋਚਣਾ, ਕਿ ਆਪਸ ਦੇ ਵਿੱਚ ਪਿਆਰ ਨਾਲ ਮਿਲ ਕੇ ਰਹਿਣਾ ਹੈ ਤੇ ਖਾਲਸਾ ਪੰਥ ਦੇ ਵਾਧੇ ਵਾਸਤੇ ਤੁਸੀਂ ਨਿਤ ਕਾਰਜ, ਨਿਤ ਕੰਮ ਜਿਹੜੇ ਉਹ ਕਰਨੇ ਹੈ। ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਆਗਿਆ ਗ੍ਰੰਥ ਜੀ ਕੀ ਸ਼ਬਦ ਕੋ ਖੋਜਣਾ, ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਗਿਆ ਦੇ ਵਿੱਚ ਰਹਿਣਾ ਔਰ ਸ਼ਬਦ ਦੀ ਜਿਹੜੀ ਆ ਤੁਸੀਂ ਖੋਜ ਕਰਨੀ, ਭਾਵ ਸ਼ਬਦ ਨਾਲ ਤੁਸੀਂ ਜੁੜਨਾ ਹੈ। ਜੋ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਉਹਨੂੰ ਆਪਾਂ ਰੋਜ਼ ਵੀ ਪੜ੍ਹਦੇ ਹਾਂ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਵੀ ਸੰਤੋਖ ਸਿੰਘ ਇਦਾਂ ਵੀ ਕਹਿੰਦੇ ਆ, ਜਿਵੇਂ ਗੁਰੂ ਨਾਨਕ ਸਾਹਿਬ ਨੇ ਆਪਣੇ ਤੋਂ ਬਾਅਦ ਗੁਰੂ ਅੰਗਦ ਸਾਹਿਬ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਸੀ, ਕਹਿੰਦੇ ਇਦਾਂ ਹੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਤੋਂ ਬਾਅਦ ਸਰੀਰਕ ਜਾਮਾ ਖਾਲਸੇ ਨੂੰ ਬਖਸ਼ਿਸ਼ ਕੀਤਾ। ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਨਾਨਕ ਜੀ ਅੰਗਦ ਕੋ ਕੀਨੀਓ। ਜਿੱਦਾਂ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਸੀ, ਇਦਾਂ ਹੀ ਗੁਰੂ ਗੋਬਿੰਦ ਸਿੰਘ ਨੇ ਖਾਲਸੇ ਨੂੰ ਆਪਣਾ ਸਰੀਰਕ ਜਾਮਾ ਬਖਸ਼ਿਸ਼ ਕਰ ਦਿੱਤਾ। ਸਿੱਖਾਂ ਨੇ ਕਿਹਾ, ਮਹਾਰਾਜ ਜੇ ਤੁਹਾਡੇ ਨਾਲ ਗੱਲਾਂ ਕਰਨੀਆਂ ਹੋਣ ਫਿਰ? ਜੇ ਸਤਿਗੁਰੂ ਕਹਿਣ ਲੱਗੇ, ਫਿਰ ਤੁਸੀਂ ਬਾਣੀ ਨੂੰ ਪੜ੍ਹਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਹੈ, ਉਹ ਅਸੀਂ ਹੀ ਤੁਹਾਡੇ ਨਾਲ ਗੱਲਾਂ ਕਰ ਰਹੇ ਹੋਵਾਂਗੇ। ਸਿੱਖਾਂ ਕਿਹਾ, ਮਹਾਰਾਜ ਜੇ ਤੁਹਾਡੇ ਸਰੀਰ ਦੇ ਦੀਦਾਰ ਕਰਨੇ ਹੋਣ ਤੇ ਮਹਾਰਾਜ ਕਹਿੰਦੇ ਫਿਰ ਤੁਸੀਂ ਖਾਲਸਾ ਪੰਥ ਦੇ ਕਰ ਲੈਣੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੈ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ।
ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨਾ ਤੇ ਜੁੜਨਾ ਕਿਹਦੇ ਰਾਹੀਂ ਹੈ? ਸ਼ਬਦ ਦੇ ਰਾਹੀਂ। ਤੇ ਖਾਲਸੇ ਪੰਥ ਦੇ ਵਿੱਚ ਸਾਡਾ ਸਰੀਰ ਹੋਵੇਗਾ, ਸਰੀਰਕ ਰੂਪ ਖਾਲਸਾ ਪੰਥ ਹੋਵੇਗਾ। ਇਦਾਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਸਮੀ ਤੌਰ ਦੇ ਉੱਪਰ guru Granth Sahib Ji ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਤਾ, ਗੁਰੂ ਗ੍ਰੰਥ ਗੁਰੂ ਪੰਥ ਦਾ ਸੁਮੇਲ ਕੀਤਾ। ਜਿੱਦਾਂ ਇੱਕ ਸਿੱਕੇ ਦੇ ਦੋ ਪਾਸੇ ਹੈ, ਇਦਾਂ ਹੀ ਖਾਲਸਾ ਪੰਥ ਤੇ ਗ੍ਰੰਥ ਜਿਹੜਾ ਉਹ ਇੱਕ ਸਿੱਕੇ ਦੇ ਦੋ ਪਾਸੇ ਹੈ। ਜਿਵੇਂ ਪਾਣੀ ਦਾ ਸੂਖਸ਼ਮ ਸਰੂਪ ਜਿਹੜਾ ਉਹ ਗੈਸਾਂ ਹੈ ਤੇ ਸਥੂਲ ਰੂਪ ਜਿਹੜਾ ਵਾ ਉਹ ਬਰਫ਼ ਹੈ, ਇਦਾਂ ਹੀ ਹੈ ਪਾਣੀ ਹੈ, ਇਦਾਂ ਹੀ ਗ੍ਰੰਥ ਤੇ ਪੰਥ ਦਾ ਆਪਸ ਵਿੱਚ ਸੁਮੇਲ ਹੈ। ਜਿਹੜਾ ਗ੍ਰੰਥ ਹੈ ਉਹ ਜੋਤ ਹੈ ਤੇ ਜਿਹੜਾ ਪੰਥ ਹੈ ਉਹ ਜੁਗਤ ਹੈ। ਜਿਹੜਾ ਗ੍ਰੰਥ ਹੈ ਉਹ ਸ਼ਬਦ ਹੈ ਤੇ ਜਿਹੜਾ ਪੰਥ ਹੈ ਉਹਦਾ ਪ੍ਰੈਕਟੀਕਲ ਰੂਪ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਦਾਂ ਕਰਕੇ ਗ੍ਰੰਥ ਤੇ ਪੰਥ ਦਾ ਸੁਮੇਲ ਕੀਤਾ। ਮਹਾਰਾਜ ਆਪ ਜੋਤੀ ਜੋਤ ਸਮਾ ਜਾਂਦੇ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਸੰਬੰਧਿਤ ਤਿੰਨ ਦਿਹਾੜੇ ਜਿਹੜੇ ਉਹ ਮਨਾਏ ਜਾਂਦੇ ਆ। ਉਹਨਾਂ ਦਾ ਪਹਿਲਾ ਪ੍ਰਕਾਸ਼ ਮਨਾਇਆ ਜਾਂਦਾ ਹੈ, ਇਸ ਤੋਂ ਇਲਾਵਾ ਉਹਨਾਂ ਦਾ ਸੰਪੂਰਨਤਾ ਦਿਵਸ ਮਨਾਇਆ ਜਾਂਦਾ ਹੈ ਤੇ ਫਿਰ ਉਹਨਾਂ ਦਾ ਗੁਰਿਆਈ ਪੁਰਬ ਜਿਹੜਾ ਉਹ ਮਨਾਇਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।